ਜੱਪੋ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਫਿਰ ਬੋਲੋ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਪਿਤਾ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਹੈ ਅੱਜ ਗੁਰੂ ਅਮਰਦਾਸ ਜੀ ਸੰਗਾਸਨ ਤੇ ਬੈਠੇ ਨੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਸਤਿਗੁਰੂ ਨਮਸਕਾਰ ਪਈਆਂ ਕਰਦੀਆਂ ਨੇ ਸਤਗੁਰੂ ਜੀ ਦੇਲੇ ਇੱਕ ਸਿੱਖ ਹੋਇਆ ਨਾਮ ਹੈ ਜੀ ਭਾਈ ਲਾਲੂ ਜੀ ਇਹ ਭਾਈ ਲਾਲੂ ਜੀ ਨੂੰ ਜਦੋਂ ਸੰਗਤ ਹੋਈ ਭਾਈ 파ਰੂ ਜੀ ਦੀ ਤੁਹਾਨੂੰ ਪਤਾ ਭਾਈ 파ਰੂ ਜੀ ਭਿੱਜੇ ਹੋਏ ਗੁਰਸਿੱਖ ਹੋਏ ਨੇ ਜੋ ਨਾਮ ਦੇ ਵਿੱਚ ਰੰਗੇ ਹੋਏ ਨੇ ਗੁਰਮਖੋ ਜਿਨ੍ਹਾਂ ਨੇ ਗੁਰੂ ਅਮਰਦਾਸ ਪਤਾ ਕੋਲ ਬੇਅੰਤ ਖੁਸ਼ੀਆਂ ਲਈਆਂ ਬੇਅੰਤ ਖੁਸ਼ੀਆਂ ਇੰਨਾ ਦਾ ਪਿਆਰ ਵੇਖ ਕੇ ਇੱਕ ਦਿਨ ਗੁਰੂ ਅਮਰਦਾਸ ਪਿਤਾ ਨੇ ਇੱਥੋਂ ਦਾ ਕਹਿ ਦਿੱਤਾ ਸੀ ਕਿੰਦੇ ਭਾਈ ਪਾਰੋ ਜੀ ਦਿਲ ਕਰਦਾ ਤੁਹਾਨੂੰ ਗੁਰੂ ਨਾਨਕ ਦੇ ਸਿੰਘਾਸਨ ਤੇ ਬਿਠਾ ਦਈਏ ਭਾਵ ਤੁਹਾਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾ ਦਈਏ ਤੇ ਹੱਥ ਜੋੜ ਕੇ ਬੇਨਤੀ ਕੀਤੀ ਸਤਿਗੁਰੂ ਮੈਂ ਤੁਹਾਡਾ ਸਿੱਖਾਂ ਮੈਨੂੰ ਚਰਨਾਂ ਵਿੱਚ ਹੀ ਰੱਖੋ ਬਿਆੰਤ ਖੁਸ਼ੀਆਂ ਲਈਆਂ ਗੁਰਮੁਖੋ ਭਾਈ ਪਾਰੋ ਜੀ ਨੇ ਤਾਂ अनेका ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ ਅੱਜ ਭਾਈ ਪਾਰੂ ਜੀ ਨਾਲ ਮਲਾਪ ਹੁੰਦਾ ਹੈ ਭਾਈ ਲਾਲੂ ਜੀ ਦਾ ਤੇ ਹੱਥੇ ਉੜ ਕੇ ਬੇਨਤੀ ਕੀਤੀ ਭਾਈ ਪਾਰੂ ਜੀ ਲੋਕ ਤੁਹਾਡਾ ਬੜਾ ਸਤਿਕਾਰ ਕਰਦੇ ਨੇ ਤੁਸੀਂ ਗੁਰੂ ਅਮਰਦਾਸ ਪਿਤਾ ਜੀ ਕੋਲੋਂ ਬੇਅੰਤ ਖੁਸ਼ੀਆਂ ਲਈਆਂ ਨੇ ਮੇਰੀ ਬੇਨਤੀ ਹੈ ਮੈਨੂੰ ਵੀ ਸਤਗੁਰ ਦੇ ਚਰਨਾਂ ਵਿੱਚ ਲੈ ਜਾਓ ਜਿਹੜਾ ਰੰਗ ਤੁਹਾਨੂੰ ਲੱਗਾ ਹੈ ਨਾ ਭਾਈ ਲਾਲੂ ਜੀ ਕਹਿੰਦੇ ਭਾਈ ਪਾਰੋ ਜੀ ਜਿਹੜਾ ਰੰਗ ਤੁਹਾਨੂੰ ਲੱਗਾ ਹੈ ਉਹ ਰੰਗ ਦਾ ਕਿਨਕਾ ਕਿਤੇ ਮੈਨੂੰ ਵੀ ਲੱਗ ਜਾਵੇ ਜੋ ਪ੍ਰੈਕਟੀਕਲ ਜੀਵਨ ਤੁਹਾਡਾ ਹੈ ਕਿਤੇ ਉਹ ਕਿਨਕਾ ਮੇਰੇ ਗਰੀਬ ਤੇ ਵੀ ਬਖਸ਼ਿਸ਼ ਹੋ ਜਾਵੇ ਮੈਨੂੰ ਵੀ ਸਤਗੁਰ ਦੇ ਚਰਨਾਂ ਵਿੱਚ ਲੈ ਜਾਓ ਭਾਈ 파ਰੋ ਜੀ ਭਾਈ ਲਾਲੂ ਜੀ ਨੂੰ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਲਿਆਉਂਦੇ ਨੇ ਸੰਗਤਾਂ ਵੀ ਨਮਸਕਾਰ ਕਰਕੇ ਆਪਣੀ ਜਗ੍ਹਾ ਤੇ ਬੈਠਦੀ ਜਾਂਦੀਆਂ ਨੇ ਜਦੋਂ ਭਾਈ ਲਾਲੂ ਜੀ ਆਈ ਆਕੇ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਤੇ ਕੀਤੀ ਨਮਸਕਾਰ ਸਤਿਗੁਰ ਦੇ ਸੋਹਣੇ ਦਿਦਾਰੇ ਕੀਤੇ ਐਡਾ ਰਸ ਆਇਆ ਦਰਸ਼ਨਾਂ ਦਾ ਐਡਾ ਆਨੰਦ ਆਇਆ ਦਿਦਾਰਿਆਂ ਦਾ ਕਹਿੰਦੇ ਸੁਧ ਬੁੱਧ ਭੁੱਲ ਗਏ ਭਾਈ ਲਾਲੂ ਜੀ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ ਬੁੱਧ ਕੀ ਨਾ ਬੁੱਧ ਰਹੀ ਮਤ ਮੇ ਨਾ ਮਤ ਹੈ ਸਤਗੁਰ ਦੇ ਦਾਰੇ ਕਰੀ ਜਾ ਰਹੇ ਨੇ ਅੰਦਰ ਠੰਡ ਪੈ ਰਹੀ ਹੈ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਅੰਦਰ ਠੰਡ ਪੈਂਦੀ ਹੈ ਅੰਦਰ ਨਿਹਾਲ ਹੋ ਰਹੇ ਨੇ ਹੱਥ ਜੋੜ ਕੇ ਬੇਨਤੀ ਕਰਦੇ ਸਤਿਗੁਰੂ ਕਿਰਪਾ ਕਰੋ ਮੈਨੂੰ ਵੀ ਨਾਮ ਦੀ ਲਾਲੀ ਬਖਸ਼ੋ ਕੀ ਆਖਿਆ ਜੀ ਮੈਨੂੰ ਨਾਮ ਦੀ ਲਾਲੀ ਬਖਸ਼ੋ ਤੁਹਾਡੇ ਕੋਲ ਸਿੱਖਾਂ ਦੇ ਮੈਂ ਦਰਸ਼ਨ ਕੀਤੇ ਨੇ ਚਿਹਰੇਆ ਤੇ ਬੜਾ ਜਲਾਲ ਹੈ ਰੂਹਾਨੀਅਤ ਹੈ ਮੇਰੇ ਅੰਦਰ ਦੀ ਉਹ ਆਨੰਦ ਦੀ ਕਿਰਪਾ ਕਰੋ ਸਤਿਗੁਰੂ ਜੀ ਮੇਰਾ ਅੰਦਰੋਂ ਤੁਹਾਡੇ ਚਰਨਾਂ ਨਾਲ ਪਿਆਰ ਪੈ ਜਾਵੇ ਪਿਤਾ ਜੀ ਕਿਰਪਾ ਕਰੋ ਮਹਾਰਾਜ ਜੀ ਭਾਈ ਲਾਲੂ ਜੀ ਬੇਨਤੀ ਕਰਦੇ ਨੇ ਗੁਰੂ ਅਮਰਦਾਸ ਪਿਤਾ ਜੀ ਪਿਆਰ ਭਰੀ ਨਜ਼ਰ ਕਰਦੇ ਨੇ ਅੱਖ ਲਗੇ ਭਾਈ ਦਾਤ ਵੱਡੀ ਮੰਗਦੇ ਹੋ ਕੋਈ ਦਿਨ ਰਹਿ ਕੇ ਇੱਥੇ ਸੇਵਾ ਕਰੋ ਤੇ ਨਾਲ-ਨਾਲ ਸ਼ਬਦ ਦਾ ਅਭਿਆਸ ਕਰਨਾ ਹੈ ਭਾਵ ਸ਼ਬਦ ਦੀ ਕਮਾਈ ਕਰੋ ਭਾਈ ਲਾਲੂ ਜੀ ਨੇ ਗੁਰੂ ਅਮਰਦਾਸ ਪਿਤਾ ਦੇ ਚਰਨਾਂ ਵਿੱਚੋਂ ਸਿੱਖੀ ਦੀ ਦਾਤ ਲਈ ਗੋਇੰਦਰ ਸਾਹਿਬ ਸਤਿਗੁਰ ਦੇ ਚਰਨਾਂ ਵਿੱਚ ਉੱਥੇ ਸੇਵਾ ਕਰਦੇ ਨੇ ਸ਼ਬਦ ਦਾ ਅਭਿਆਸ ਕਰਦੇ ਨੇ ਹੁਣ ਜਿਉਂ-ਜਿਉਂ ਸ਼ਬਦ ਦੀ ਕਮਾਈ ਕਰਦੇ ਨੇ ਅੰਮ੍ਰਿਤ ਵੇਲੇ ਜਾਗਦੇ ਨੇ ਗੁਰਸਿੱਖਾਂ ਦੀ ਸੰਗਤ ਕਰਦੇ ਨੇ ਸ਼ਬਦ ਦੀ ਕਮਾਈ ਕਰਦੇ ਨੇ ਦਿਨੋਂ-ਦਿਨ ਅੰਦਰ ਆਨੰਦ ਵਧਦਾ ਜਾਂਦਾ ਹੈ ਉਹ ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ ਇਹ ਅਵਸਥਾ ਬਣ ਗਈ ਰੰਗ ਲਾਗਤ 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 ਹੈ ਸਤਗੁਰੂ ਜੀ ਨੇ ਕੁਝ ਦਿਨਾਂ ਬਾਅਦ ਕੂਲ ਬੁਲਾਇਆ ਆਖਿਆ ਹਰ ਰੰਗਤ ਲਾਲੂ ਰੰਗਿਆ ਗਿਆ ਪਿਤਾ ਜੀ ਕਹਿੰਦੇ ਹਰ ਰੰਗਤ ਲਾਲੂ ਰੰਗਿਆ ਗਿਆ ਹੁਣ ਤੁਸੀਂ ਨਾਮ ਦੇ ਵਿੱਚ ਰੰਗੇ ਗਏ ਹੋ ਮਹਿਮਾ ਪ੍ਰਕਾਸ਼ ਦੇ ਬੋਲ ਨੇ ਭਰ ਰੰਗਤ ਲਾਲੂ ਰੰਗ ਗਿਆ ਗਿਆ ਨਾਮ ਸੀ ਲਾਲੂ ਪਿਤਾ ਜੀ ਆਖਣ ਲੱਗੇ ਭਾਈ ਲਾਲੂ ਜੀ ਸ਼ਬਦ ਦੀ ਕਮਾਈ ਵੀ ਕਰਨੀ ਹੈ ਜਾਓ ਗੁਜਰਾਤ ਦੇ ਇਲਾਕੇ ਚ ਚਲੇ ਜਾਓ ਸਿੰਧ ਦੇ ਇਲਾਕੇ ਚ ਚਲੇ ਜਾਓ ਉਧਰ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਤੁਸੀਂ ਉਹਨਾਂ ਆਪ ਜਪੋ ਅਵਰਹ ਨਾਮ ਜਪਾਉ ਆਪ ਵੀ ਜਪਣਾ ਹੈ ਤਾਂ ਦੂਜਿਆਂ ਨੂੰ ਵੀ ਨਾਮ ਦੇ ਨਾਲ ਜੋੜਨਾ ਹੈ ਟੁੱਟਿਆਂ ਨੂੰ ਗੁਰਨਾਨਕ ਦੇ ਘਰ ਨਾਲ ਜੋੜੋ ਸੱਚ ਨਾਲ ਜੋੜੋ ਸਤਗੁਰੂ ਕੋਲੋਂ ਆਗਿਆ ਲੈ ਕੇ ਭਾਈ ਲਾਲੂ ਜੀ ਗੁਜਰਾਤ ਸਿੰਧ ਉਹ ਇਲਾਕਿਆਂ 'ਚ ਜਾਂਦੇ ਨੇ ਸੱਚ ਦਾ ਪ੍ਰਚਾਰ ਕਰਦੇ ਨੇ ਟੁੱਟਿਆਂ ਨੂੰ ਗੁਰਨਾਨਕ ਜੀ ਦੇ ਘਰ ਨਾਲ ਜੋੜਦੇ ਨੇ ਲੋਕ ਬੜਾ ਸਤਿਕਾਰ ਕਰਦੇ ਨੇ ਭਾਈ ਲਾਲੂ ਜੀ ਦਾ ਹਿੰਦੂ ਮੁਸਲਮਾਨ ਜੋ ਵੀ ਭਾਈ ਲਾਲੂ ਜੀ ਦੀ ਸੰਗਤ ਕਰਦੇ ਨੇ ਨਾ ਉਹ ਗੁਰੂ ਅਮਰਦਾਸ ਪਿਤਾ ਜੀ ਦੇ ਸੇਵਕ ਬਣ ਜਾਂਦੇ ਨੇ ਐਡਾ ਪ੍ਰਭਾਵ ਸੀ ਐਡਾ ਪਿਆਰਾ ਜੀਵਨ ਸੀ ਭਾਈ ਲਾਲੂ ਜੀ ਦਾ ਲੋਕ ਬਹੁਤ ਸਤਿਕਾਰ ਕਰਦੇ ਨੇ ਲੋਕ ਆਪਣਾ ਦਸਬੰਧ ਵੀ ਦਿੰਦੇ ਨੇ ਭਾਈ ਲਾਲੂ ਜੀ ਉਹ ਦਸਬੰਧ ਆਪਣੇ ਕੋਲ ਨਹੀਂ ਰੱਖਦੇ ਲੋੜ ਅਵਲ ਦਾ ਚ ਵੰਡ ਦਿੰਦੇ ਨੇ ਬੜਾ ਪਿਆਰਾ ਜੀਵਨ ਹੈ ਦਰਿਆ ਪਾਰ ਵੀ ਸਿੱਖੀ ਦਾ ਪ੍ਰਚਾਰ ਕਰਦੇ ਨੇ ਵੱਡੇ ਵੱਡੇ ਸੁਗਾਗਰ ਵੀ ਭਾਵੇਂ ਉਹ ਹਿੰਦੂ ਨੇ ਭਾਵੇਂ ਮੁਸਲਮਾਨ ਨੇ ਉਹ ਵੀ ਗੁਰੂ ਅਮਰਦਾਸ ਪਿਤਾ ਦੇ ਸੇਵਕ ਬਣ ਗਏ ਇੱਕ ਦਿਨ ਭਾਈ ਲਾਲੂ ਜੀ ਦਰਿਆ ਪਾਰ ਕਰ ਰਹੇ ਨੇ ਕੁਝ ਹਿੰਦੂ ਨੇ ਉਹ ਬੇੜੇ ਦੇ ਵਿੱਚ ਕੁਝ ਮੁਸਲਮਾਨ ਨੇ ਸਦਾਗਰ ਦੇ ਵਪਾਰੀ ਨੇ ਅਚਾਨਕ ਗੁਰਮਖੋ ਉਹ ਜਹਾਜ਼ ਦਿੱਤਾ ਦੇ ਵਿੱਚ ਫਸ ਗਿਆ ਮਲਾਹਾ ਨੇ ਬੜਾ ਜ਼ੋਰ ਲਾਇਆ ਕਿ ਜਹਾਜ਼ ਨੂੰ ਮੈਂ ਕਿਨਾਰੇ ਲਾਵਾਂ ਬਹੁਤ ਜ਼ੋਰ ਲਾਇਆ ਵਿਖਿਆ ਜਹਾਜ਼ ਨਿਕਲਦਾ ਨਹੀਂ ਪਿਆ ਸਭੋ ਫਸੀ ਜਾ ਰਿਹਾ ਵਿੱਚ ਹੋਰ ਅਖੀਰ ਭਾਈ ਲਾਲੂ ਜੀ ਨੇ ਬੇਨਤੀ ਕੀਤੀ ਭਾਈ ਲਾਲੂ ਜੀ ਤੁਸੀਂ ਗੁਰੂ ਅਮਰਦਾਸ ਪੀਤਾ ਜੀ ਦੇ ਪਿਆਰੇ ਸਿੱਖ ਹੋ ਤੁਸੀਂ ਸੋਚੋਗੇ ਪਿਆਰੇ ਸਿੱਖ ਨਹੀਂ ਹੁੰਦੇ ਨੇ ਸਿੱਖ ਤਾਂ ਸਾਰੇ ਹੀ ਪਿਆਰੇ ਹੁੰਦੇ ਨੇ ਹਾਂ ਸਤ ਸੰਗਿਓ ਭਾਗਾਂ ਵਾਲਿਓ ਪਿਆਰੇ ਸਿੱਖ ਵੀ ਹੁੰਦੇ ਨੇ ਸਤਗੁਰ ਦੀ ਬਾਣੀ ਕਹਿੰਦੀ ਹੈ ਸਪਨਾ ਉੱਪਰ ਨਦਰ ਹੈ ਤੇਰੀ ਕਿਸੇ ਥੋੜੀ ਕਿਸੇ ਘਨੇਰੀ ਘਨੇਰੀ ਨਦਰ ਵਾਲੇ ਵੀ ਗੁਰਸਿੱਖ ਹੁੰਦੇ ਨੇ ਭਾਈ ਲਾਲੂ ਜੀ ਤੁਸੀਂ ਸਤਗੁਰ ਦੇ ਚਰਨਾਂ 'ਚ ਬੇਨਤੀ ਕਰੋ ਇਹ ਜਹਾਜ ਬੰਨੇ ਲੱਗ ਜਾਵੇ ਭਾਈ ਲਾਲੂ ਜੀ ਨੇ ਸਤਗੁਰ ਦੇ ਚਰਨਾਂ ਦਾ ਧਿਆਨ ਧਰਿਆ ਧੰਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਦਾ ਧਿਆਨ ਤਰਿਆ ਗਲਤ ਪੱਲਾ ਪਾ ਕੇ ਬੇਨਤੀ ਕੀਤੀ 사ਤਗੁਰੂ ਕਿਰਪਾ ਕਰੋ ਅਰਦਾਸ ਕੀਤੀ ਗੁਰਮਖੋ ਜਹਾਜ਼ ਕਿਨਾਰੇ ਲੱਗਾ 10 ਗੱਲ ਛੁੱਟੀ ਕਰੇ ਜਦੋਂ ਜਹਾਜ਼ ਕਿਨਾਰੇ ਲੱਗਾ ਸਾਰੇ ਸੂਦાગਰਾਂ ਨੇ ਭਾਈ ਲਾਲੂ ਜੀ ਦਾ ਬੜਾ ਸ਼ੁਕਰਾਨਾ ਕੀਤਾ ਧੰਨਵਾਦ ਕੀਤਾ ਇੱਕ ਸੂਦાગਰ ਨੇ ਨਾ ਦੋ ਬੜੇ ਕੀਮਤੀ ਲਾਲ ਭਾਈ ਲਾਲੂ ਜੀ ਨੂੰ ਦਿੱਤੇ ਕੀਮਤੀ ਲਾਲ ਦੂ ਰਤਨ ਕਹਿ ਲੋ ਲਾਲ ਕਹਿ ਲੋ ਉਹ ਦੋ ਰਤਨ ਭਾਈ ਲਾਲੂ ਜੀ ਨੂੰ ਦਿੱਤੇ ਭਾਈ ਲਾਲੂ ਜੀ ਕੁਝ ਸਮੇਂ ਬਾਅਦ ਸਤਿਗੁਰ ਦੇ ਦਰਿਆਵਾਂ ਵਾਸਤੇ ਗੋਇੰਦਵਾਲ ਸਾਹਿਬ ਵਿਖੇ ਪਹੁੰਚਦੇ ਨੇ ਤੇ ਆ ਕੇ ਨਾ ਉਹ ਦੋ ਕੀਮਤੀ ਰਤਨ ਸਤਿਗੁਰ ਦੇ ਚਰਨਾਂ 'ਚ ਰੱਖ ਦਿੰਦੇ ਨੇ ਜਦੋਂ ਉਹ ਕੀਮਤੀ ਰਤਨ ਸਤਿਗੁਰ ਦੇ ਚਰਨਾਂ 'ਚ ਰੱਖੇ ਸਤਿਗੁਰੂ ਇਹ ਬੜੇ ਕੀਮਤੀ ਰਤਨ ਨੇ ਪਿਤਾ ਜੀ ਨੇ ਵੇਖ ਲਈ ਅੰਦਰ ਦੀ ਪੱਟੀ ਪਰਲੀ ਗੁਰੂ ਅਮਰਦਾਸ ਪਿਤਾ ਜੀ ਨੇ ਕਿ ਸਾਡੇ ਸਿੱਖ ਦੇ ਅੰਦਰ ਨਾ ਥੋੜੀ ਜਿਹੀ ਹਉਮੈ ਪ੍ਰਵੇਸ਼ ਕਰ ਰਹੀ ਹੈ ਸਿੱਖ ਤਾਂ ਹਉਮੈ ਤੋਂ ਕੋਹਾਂ ਦੂਰ ਹੁੰਦਾ ਹੈ ਇਹ ਤਾਂ ਕੰਮ ਗਲਤ ਹੋ ਜਾਏਗਾ ਜੇ ਭਾਈ ਲਾਲੂ ਜੀ ਨੂੰ ਹਉਮੈ ਚੰਬਰ ਗਈ ਕਿਉਂ ਹਰ ਦੀ ਹੰਕਾਰ ਨਾ ਭਾਵੇ ਹੁਣ ਗੁਰੂ ਅਮਰਦਾਸ ਪਤਾ ਜੀ ਆਖਣ ਲੱਗੇ ਉਹ ਭਾਈ ਲਾਲੂ ਜੀ ਜੋ ਨਾਮ ਰੂਪੀ ਰਤਨ ਹੈ ਨਾ ਨਾਮ ਰੂਪੀ ਰਤਨ ਉਹਨੂੰ ਹਿਰਦੇ 'ਚ ਵਸਾਉਣਾ ਹੈ ਇਹੋ ਸੰਤਨ ਦਾ ਨਹੀਂ ਵਿਵਹਾਰ ਇਹ ਸੰਤਾਂ ਦਾ ਮਹਾਂਪੁਰਖਾਂ ਦਾ ਇਹ ਵਿਵਹਾਰ ਨਹੀਂ ਇਹ ਸੰਤਨ ਕਾ ਨਹੀਂ ਬਿਵਿਹਾਰ 인ਕੋ ਦੇਹੋ ਨਦੀ ਮੇ ਡਾਰ ਕੀ ਆਖਿਆ 인ਕੋ ਦੇਹੋ ਨਦੀ ਮੇ ਡਾਰ ਓ ਭਾਈ ਲਾਲੂ ਜੀ ਇਹ ਰਤਨ ਚੱਕੋ ਤਾਂ ਵਿਆਸ ਦਰਿਆ ਚ ਸੁੱਟ ਦਿਓ ਤੁਸੀਂ ਸਤਿਵਚਨ ਸਤਗੁਰੂ ਜੀ ਉਹ ਰਤਨ ਫੜ ਕੇ ਵਿਆਸ ਦਰਿਆ ਚ ਸੁੱਟ ਦਿੱਤੇ ਸਤਗੁਰੂ ਕੋਲੋਂ ਭੁੱਲਾਂ ਦੀ ਮਾਫੀ ਮੰਗੀ ਸਤਗੁਰੂ ਬੈਠ ਕੇ ਚੱਲਿਆ ਸਾਂ ਤੁਹਾਡਾ ਧੰਨਵਾਦ ਸ਼ੁਕਰਾਨਾ ਜੋ ਮੈਨੂੰ ਬਚਾ ਲਿਆ ਪਿੱਤਾ ਜੀ ਆਖਣ ਲੱਗੇ ਭਾਈ ਲਾਲੂ ਜੀ ਕੋਈ ਦਿਨ ਸੇਵਾ ਕਰੂ ਗੁਰੂ ਘਰ ਸੰਗਤਾਂ ਦੇ ਝੂਠੇ ਬਰਤਨ ਮੰਝੋ ਜਿਉਂ-ਜਿਉਂ ਸੇਵਾ ਕੀਤੀ ਸ਼ਬਦ ਦੀ ਕਮਾਈ ਕੀਤੀ ਅੱਜ ਗੁਰੂ ਅਮਰਦਾਸ ਜੀ ਨੇ ਕੋਲ ਬੁਲਾਇਆ ਬੇਅੰਤ ਖੁਸ਼ੀਆਂ ਦਿੱਤੀਆਂ ਕਿਹਾ ਕਿਓ ਭਾਈ ਲਾਲੂ ਜੀ ਤੁਸੀਂ ਅੰਦਰੋਂ ਬਰ ਹੁਣ ਲਾਲ ਹੋ ਚੁੱਕੇ ਹੋ ਨਾ ਮੈਂ ਤੁਹਾਡਾ ਲਾਲੂ ਹੈ ਜਿਸ ਅੰਦਰੋਂ ਵੀ ਨਾਮ ਦੇ ਰੰਗ ਵਿੱਚ ਰੰਗੇ ਚੁੱਕੇ ਹੋ ਹੁਣ ਟੁੱਟਿਆਂ ਨੂੰ ਗੁਰਨਾਨਕ ਦੇ ਘਰ ਨਾਲ ਜੋੜੂ ਦਿੱਧੀਆਂ ਸੱਜੀਆਂ ਟੋੜੀ ਰਸਨਾ ਦੇ ਵਰਤਨ ਕੀਆਂ ਜੋ ਵੀ ਬਚਨ ਕਰੋਗੇ ਉਹ ਸੱਤ ਹੋ ਜਾਵੇਗਾ ਪਿਆਰ ਦੇ ਨਾਲ ਸਿੱਖੀ ਦਾ ਪ੍ਰਚਾਰ ਕਰੋ ਆਪ ਵੀ ਨਾਮ ਜਪੋ ਹੋਰ ਨਾਨਕ ਦੇ ਨਾਮ ਚ ਪਾਵੋ ਬਿਆੰਕ ਟੁੱਟਿਆਂ ਨੂੰ ਭਾਈ ਲਾਲੂ ਵੀ ਨੇ ਗੁਰਨਾਨਕ ਦੇ ਘਰ ਨਾਲ ਜੋੜਿਆ ਹਰ ਰੰਗਤ ਲਾਲੂ ਰੰਗਿਆ ਗਿਆ ਜਾਂ ਕੋ ਹਰ ਰੰਗ ਲਾਗੂ ਇਸ ਦੁਗ ਮੇ ਸੋ ਕਈ ਹੈ ਤਾ ਸੂਰਾ ਰੰਗ ਲਗਤ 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 ਹੈ ਲਾਲ ਰੰਗ ਕਿਸ ਕੋ ਲਗਾ ਜਿਸਕੇ ਵਡ ਭਾਗਾ ਮੈਲਾ ਕਦੇ ਨਾ ਹੋਵੀ ਨਹਿ ਲਾਗੀ ਦਾਗਾ ਸਤ ਕੋ ਨੇ ਬੇੰਤ ਖੁਸ਼ੀਆਂ ਦਿੱਤੀਆਂ ਬੇੰਤ ਖੁਸ਼ੀਆਂ ਸਤ ਮੁਚ ਅਜ ਭਾਈ ਲਾਲੂ ਜੀ ਨਾਮ ਦੇ ਵਿੱਚ ਲਾਲ ਹੋ ਗਏ ਨਾਮ ਦੇ ਰੰਗ ਚ ਰੰਗੇਗੇ